ਸੰਗਤ ਜੀ, ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਸਤਾਰਾਂ ਜਨਵਰੀ ਅਠਾਰਾਂ ਸੌ ਤਿਹੱਤਰ ਵਾਲੇ ਦਿਨ ਬਿਆਲੀ ਕੂਕਿਆਂ ਨੂੰ ਲੁਧਿਆਣਾ ਦੇ ਤਤਕਾਲੀ ਡਿਪਟੀ ਕਮਿਸ਼ਨਰ ਐਮ ਐਲ ਕੋਬਿਨ ਦੇ ਹੁਕਮਾਂ ਹੇਠ ਤੋਪਾਂ ਅੱਗੇ ਬੰਨ੍ਹ ਕੇ ਤੋਪਾਂ ਦੇ ਗੋਲਿਆਂ ਨਾਲ ਉਡਾ ਦਿੱਤਾ ਗਿਆ ਸੀ। ਕੀ ਕਾਰਨ ਸੀ ਅਜਿਹਾ, ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਇਹ ਪੇਜ ਜਰੂਰ ਜਰੂਰ ਫੋਲੋ ਕਰਿਓ। ਆਓ ਕਰਦੇ ਹਾਂ ਵੀਡੀਓ ਸ਼ੁਰੂ। ਪੰਦਰਾਂ ਦਸੰਬਰ ਅਠਾਰਾਂ ਸੌ ਇਕਹੱਤਰ ਵਾਲੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੁੱਚੜਾਂ ਨੂੰ ਮਾਰਨ ਦੇ ਦੋਸ਼ ਦੇ ਤਹਿਤ ਚਾਰ ਨਾਮਧਾਰੀ ਸਿੰਘਾਂ ਬੀਲਾ ਸਿੰਘ, ਹਾਕਮ ਸਿੰਘ ਪਟਵਾਰੀ, ਲਹਿਣਾ ਸਿੰਘ ਤੇ ਫਤਿਹ ਸਿੰਘ ਭਾਟ ਨੂੰ ਫਾਂਸੀ ਦਿੱਤੀ ਗਈ ਅਤੇ ਤਿੰਨ ਸਿੰਘਾਂ ਨੂੰ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ। ਚੌਦਾਂ ਜੂਨ ਅਠਾਰਾਂ ਸੌ ਸੱਤਰ ਵਾਲੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੂਕਿਆਂ ਨੇ ਇੱਕ ਬੁੱਚੜਖਾਨੇ ਤੇ ਹਮਲਾ ਕੀਤਾ ਤੇ ਕੁਝ ਬੁੱਚੜਾਂ ਨੂੰ ਕਤਲ ਕਰ ਦਿੱਤਾ। ਬਾਅਦ ਵਿੱਚ ਇਹਨਾਂ ਬੁੱਚੜਾਂ ਦੇ ਕਤਲ ਦੇ ਇਲਜ਼ਾਮ ਹੇਠ ਮੰਗਲ ਸਿੰਘ, ਮਸਤਾਨ ਸਿੰਘ, ਸਰਮੁਖ ਸਿੰਘ, ਗੁਲਾਬ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਸਾਰਿਆਂ ਤੇ ਮੁਕੱਦਮਾ ਚਲਾਇਆ ਗਿਆ, ਪਰ ਗੁਲਾਬ ਸਿੰਘ ਦੇ ਸਰਕਾਰੀ ਗਵਾਹ ਬਣ ਜਾਣ ਕਾਰਨ ਇਸ ਕੇਸ ਨੇ ਨਵਾਂ ਮੋੜ ਲੈ ਲਿਆ ਅਤੇ ਇਹਨਾਂ ਬੁੱਚੜਾਂ ਦੇ ਕਤਲ ਦੇ ਦੋਸ਼ ਦੇ ਤਹਿਤ ਕੂਕਿਆਂ ਨੂੰ ਫਾਂਸੀ ਦੇ ਦਿੱਤੀ ਗਈ। ਅਸਲ ਵਿੱਚ ਕੂਕੇ ਸਿੱਖਾਂ ਦਾ ਹੀ ਇੱਕ ਅਜਿਹਾ ਕੁਰਬਾਨੀ ਭਰਿਆ ਹਿੱਸਾ ਸਨ, ਜਿਨ੍ਹਾਂ ਨੂੰ ਵਿਪਰ ਨੇ ਇਸ ਕਦਰ ਗੁੰਮਰਾਹ ਕਰ ਦਿੱਤਾ ਕਿ ਸਿੱਖੀ ਸਰੂਪ ਵਿੱਚ ਹੀ ਉਹਨਾਂ ਨੇ ਨਾ ਸਿਰਫ ਆਪਣਾ ਰੂਪ ਬਦਲਿਆ, ਸਗੋਂ ਆਪਣੀਆਂ ਰਸਮਾਂ ਵੀ ਅਲੱਗ ਬਣਾ ਲਈਆਂ। ਕੁਝ ਕੂਕੇ ਇਹਨਾਂ ਵਿਪਰਾਂ ਦੇ ਅਸਰ ਅਧੀਨ ਇਸ ਕਦਰ ਆਏ ਕਿ ਵਿਪਰ ਨੇ ਉਹਨਾਂ ਪਾਸੋਂ ਕੁਝ ਕੰਮ ਅਜਿਹੇ ਕਰਵਾਏ ਜਿਨ੍ਹਾਂ ਦਾ ਸਿੱਖ ਸਿਧਾਂਤਾਂ ਦੇ ਨਾਲ ਕੋਈ ਦੂਰੋਂ ਪਰਿਓਂ ਦਾ ਵਾਸਤਾ ਨਹੀਂ ਸੀ। ਅਸਲ ਵਿੱਚ ਵੈਸ਼ਨੂੰ ਹਿੰਦੂਆਂ ਨੇ ਕੂਕਿਆਂ ਨੂੰ ਆਪਣੇ ਰਾਹ ਤੋਰਨ ਦੇ ਵਾਸਤੇ ਇੱਕ ਐਸੀ ਚਾਲ ਚੱਲੀ ਕਿ ਉਹਨਾਂ ਨੇ ਇਹਨਾਂ ਕੂਕਿਆਂ ਨੂੰ ਮੁਸਲਮ ਵਿਰੋਧੀ ਲਹਿਰ ਵੱਲ ਤੋਰ ਦਿੱਤਾ। ਉਹਨਾਂ ਦਿਨਾਂ ਵਿੱਚ ਅੰਗਰੇਜ਼ਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਬੁੱਚੜਖਾਨਾ ਖੋਲ੍ਹਿਆ ਹੋਇਆ ਸੀ, ਜਿੱਥੇ ਗਊਆਂ ਦੇ ਮਾਸ ਦੇ ਵਪਾਰ ਦੇ ਲਈ ਗਊਆਂ ਵੱਢੀਆਂ ਜਾਂਦੀਆਂ ਸਨ। ਵੈਸ਼ਨੂੰ ਹਿੰਦੂਆਂ ਨੂੰ ਇਹ ਬਰਦਾਸ਼ਤ ਨਹੀਂ ਸੀ, ਕਿਉਂਕਿ ਗਊ ਉਹਨਾਂ ਦੇ ਲਈ ਪਵਿੱਤਰ ਜਾਨਵਰ ਸੀ। ਉਹ ਇਸ ਜਾਨਵਰ ਨੂੰ ਆਪਣੀ ਮਾਤਾ ਕਹਿ ਕੇ ਪੂਜਦੇ ਸਨ। ਇੰਜ ਗਊ ਇਹਨਾਂ ਦੇ ਲਈ ਪੂਜਨੀਕ ਸੀ। ਸਿੱਖ ਧਰਮ ਵਿੱਚ ਗਊ ਬਾਕੀ ਦੇ ਜਾਨਵਰਾਂ ਵਾਂਗ ਹੀ ਇੱਕ ਆਮ ਜਾਨਵਰ ਹੈ। ਉਸ ਨੂੰ ਮਾਰਨ ਜਾਂ ਨਾ ਮਾਰਨ ਦੇ ਪ੍ਰਤੀ ਸਿੱਖ ਧਰਮ ਵਿੱਚ ਕੋਈ ਧਾਰਨਾ ਨਹੀਂ ਹੈ। ਸੋ ਵਿਪਰ ਵਿੱਚ ਇੰਨਾ ਜੁੱਸਾ ਨਹੀਂ ਸੀ ਕਿ ਉਹ ਅੰਗਰੇਜ਼ਾਂ ਦੇ ਖਿਲਾਫ ਇੱਕ ਕਿਸਮ ਦਾ ਵਿਦਰੋਹ ਜਾਂ ਵਿਰੋਧ ਕਰ ਸਕਣ ਜਾਂ ਫਿਰ ਟੱਕਰ ਹੀ ਲੈ ਸਕਣ। ਸੋ ਇੰਜ ਚਲਾਕ ਵਿਪਰ ਨੇ ਇਹਨਾਂ ਕੁੱਕਿਆਂ ਨੂੰ ਗਊ ਰੱਖਿਅਕ ਆਖ ਕੇ ਕੁਝ ਐਸਾ ਭੜਕਾ ਦਿੱਤਾ ਕਿ ਇਹਨਾਂ ਬ੍ਰਾਹਮਣਾਂ ਨੇ ਕੂਕਿਆਂ ਨੂੰ ਵਰਗਲਾ ਕੇ ਇਹਨਾਂ ਬੁੱਚੜਖਾਨਿਆਂ ਦੀ ਵਿਰੋਧਤਾ ਸ਼ੁਰੂ ਕਰਵਾ ਦਿੱਤੀ। ਇੰਜ ਇਸ ਗੁੰਮਰਾਹੀ ਅਧੀਨ ਕੁਝ ਕੂਕਿਆਂ ਨੇ ਚੌਦਾਂ ਜੂਨ ਅਠਾਰਾਂ ਸੌ ਸੱਤਰ ਵਾਲੇ ਦਿਨ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਬੁੱਚੜਖਾਨੇ ਤੇ ਹਮਲਾ ਕਰਕੇ ਕੁਝ ਬੁੱਚੜ ਮਾਰ ਦਿੱਤੇ। ਜਦੋਂ ਬਰਤਾਨਵੀ ਸਰਕਾਰ ਬੇਰੁਜ਼ਗਾਰ ਸਿੱਖ ਨੌਜਵਾਨਾਂ ਨੂੰ ਫੌਜ ਵਿੱਚ ਭਰਤੀ ਕਰ ਰਹੀ ਸੀ ਤਾਂ ਕੂਕਾ ਲਹਿਰ ਦੇ ਬਾਨੀ ਬਾਬਾ ਰਾਮ ਸਿੰਘ ਨੇ ਬਹੁਤ ਸਾਰੇ ਗੁਰਸਿੱਖਾਂ ਦੇ ਨਾਲ ਮਿਲ ਕੇ ਇਸ ਵਿਦੇਸ਼ੀ ਸਰਕਾਰੀ ਸੇਵਾ ਦਾ ਵਿਰੋਧ ਕੀਤਾ ਸੀ। ਆਪ ਨੇ ਕਈ ਵਾਰ ਅੰਗਰੇਜ਼ਾਂ ਦੇ ਖਿਲਾਫ ਅਸਹਿਯੋਗ ਲਹਿਰ ਦੀ ਸ਼ੁਰੂਆਤ ਕੀਤੀ। ਇੰਜ ਇਨ੍ਹਾਂ ਸਿਧਾਂਤਾਂ ਸਦਕਾ ਨਾਮਧਾਰੀ ਲਹਿਰ ਦਾ ਬ੍ਰਿਟਿਸ਼ ਸਰਕਾਰ ਨਾਲ ਸਿੱਧਾ ਟਾਕਰਾ ਸ਼ੁਰੂ ਹੋ ਗਿਆ। ਚੌਦਾਂ ਜੂਨ ਅਠਾਰਾਂ ਸੌ ਇਕਹੱਤਰ ਨੂੰ ਅਤੇ ਪੰਦਰਾਂ ਜੁਲਾਈ ਅਠਾਰਾਂ ਸੌ ਇਕਹੱਤਰ ਨੂੰ ਜਦੋਂ ਰਾਏਕੋਟ ਵਿਖੇ ਕੂਕਿਆਂ ਵੱਲੋਂ ਕਸਾਈਆਂ ਉੱਤੇ ਹਮਲੇ ਕੀਤੇ ਗਏ ਤਾਂ ਬਾਬਾ ਰਾਮ ਸਿੰਘ ਇਸ ਕਾਰਵਾਈ ਦੇ ਨਾਲ ਦਿਲੋਂ ਸਹਿਮਤ ਨਹੀਂ ਸਨ, ਪਰ ਕਿਉਂਕਿ ਬਾਬਾ ਰਾਮ ਸਿੰਘ ਕੂਕਿਆਂ ਦੇ ਮੁਖੀ ਸਨ, ਇਸ ਕਰਕੇ ਇਸ ਦੇ ਲਈ ਬਾਬਾ ਜੀ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਪੰਦਰਾਂ ਮਈ ਅਠਾਰਾਂ ਸੌ ਬਹੱਤਰ ਨੂੰ ਮਲੇਰਕੋਟਲਾ ਵਿਖੇ ਕੂਕਿਆਂ ਨੇ ਹਮਲਾ ਕਰਕੇ ਕੋਤਵਾਲ ਅਹਿਮਦ ਖਾਨ ਨੂੰ ਅਤੇ ਸੱਤ ਸਿਪਾਹੀਆਂ ਨੂੰ ਮਾਰ ਦਿੱਤਾ ਸੀ, ਜਿਸ ਦੇ ਦੋਸ਼ ਦੇ ਤਹਿਤ ਅਠਾਹਠ ਕੂਕੇ ਪਿੰਡ ਰੜ ਦੇ ਲਾਗੇ ਗ੍ਰਿਫਤਾਰ ਕਰ ਲਏ ਗਏ ਸਨ। ਸਤਾਰਾਂ ਜਨਵਰੀ ਅਠਾਰਾਂ ਸੌ ਤਿਹੱਤਰ ਨੂੰ ਇਹਨਾਂ ਵਿੱਚੋਂ ਬਿਆਲੀ ਕੂਕਿਆਂ ਨੂੰ ਲੁਧਿਆਣਾ ਦੇ ਤਤਕਾਲੀ ਡਿਪਟੀ ਕਮਿਸ਼ਨਰ ਐਮ ਐਲ ਕੋਵਿਨ ਦੇ ਹੁਕਮਾਂ ਹੇਠ ਤੋਪਾਂ ਅੱਗੇ ਬੰਨ੍ਹ ਕੇ ਤੋਪਾਂ ਦੇ ਗੋਲਿਆਂ ਨਾਲ ਉਡਾ ਦਿੱਤਾ ਗਿਆ ਸੀ। ਸੋ ਸੰਗਤ ਜੀ, ਇਹ ਜਾਣਕਾਰੀ ਸਾਡੇ ਵੱਲੋਂ ਦਿੱਤੀ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਿੱਖ ਇਤਿਹਾਸ ਅਤੇ ਸ਼ਹੀਦ ਸਿੰਘਾਂ ਦੇ ਜੀਵਨ ਦੇ ਲਈ ਇਹ ਪੇਜ ਜ਼ਰੂਰ ਫੋਲੋ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।